ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਸਭ ਨੂੰ ਸਤਿ ਸ਼੍ਰੀ ਅਕਾਲ। ਅ, ਮੈਂ ਅ, ਬੜੇ ਖੁਸ਼ੀ ਅੱਜ ਕਿ ਅੱਜ ਵਿਸਾਖੀ ਦਾ ਤਿਉਹਾਰ ਅਸੀਂ ਬੱਚੇ ਮਨਾ ਰਹੇ ਸਾਡੇ ਸ਼੍ਰੀ ਹਰਿਕ੍ਰਿਸ਼ਨ ਪਬਲਿਕ ਸਕੂਲ ਜੀ ਦੇ, ਤੇ ਨਾਲ ਹੀ ਜਿਹੜਾ ਅ, ਖਾਲਸਾ ਸਿਰਜਣਾ ਦਿਵਸ ਹੈ, ਅਸੀਂ ਉਸ ਨੂੰ ਵੀ ਨਾਲ ਹੀ ਮਨਾ ਰਹੇ ਹਾਂ। ਔਰ ਛੋਟੇ ਬੱਚਿਆਂ ਦਾ ਅੱਜ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸੈਰੇਮਨੀ ਵੀ ਨਾਲ ਰੱਖੀ ਅਸੀਂ। ਔਰ ਇੱਕ ਸਾਡਾ ਬੱਚਾ ਹੈ ਜੋ ਹੁਸ਼ਿਆਰਪੁਰ ਪੜ੍ਹਦਾ ਸਾਡੇ ਸਕੂਲ ਵਿੱਚ, ਉਹ ਜਿਹੜੀ ਅ, Punjab ਸਟੇਟ ਐਜੂਕੇਸ਼ਨ ਬੋਰਡ ਵਿੱਚ ਅੱਠਵੀਂ ਜਮਾਤ 'ਚ ਉਹਨੇ Punjab ਟੌਪ ਕੀਤਾ, ਉਹਦੇ ਛੇ ਸੌ ਚੋਂ ਛੇ ਸੌ ਨੰਬਰ ਆਏ ਆ। ਸੋ ਉਸ ਬੱਚੇ ਨੂੰ ਅਸੀਂ ਅੱਜ ਆਨਰ ਕਰਨਾ। ਸੋ ਮੈਂ ਸਭ ਨੂੰ ਅ, ਸ਼ੁਭ ਦਿਹਾੜੇ ਦੀ, ਵਿਸਾਖੀ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ। ਔਰ ਮੈਂ ਆਸ ਕਰਦਾ, ਮੈਂ ਹਮੇਸ਼ਾ ਹੀ ਇਹ ਆਸ ਕਰਦਾ ਕਿ ਸਾਡੇ 'ਚ ਪ੍ਰੇਮ, ਪਿਆਰ, ਸਦਭਾਵਨਾ ਵਧਣਾ ਚਾਹੀਦਾ। ਇਹ ਨਫ਼ਰਤ ਜਿਹੜੀ ਹੈ, ਨਫ਼ਰਤ ਖਤਮ ਹੋਣੀ ਚਾਹੀਦੀ ਹੈ। ਜੋ ਵੀ ਬੰਦਾ, ਜੋ ਵੀ ਸੰਗਠਨ ਨਫ਼ਰਤ ਪ੍ਰਚਾਰ ਕਰਦਾ, ਉਹਨੂੰ ਦੂਰ ਕਰਨਾ ਚਾਹੀਦਾ, ਉਹਦੇ ਲਾਗੇ ਸਾਨੂੰ ਨਹੀਂ ਲੱਗਣਾ ਚਾਹੀਦਾ। ਔਰ ਸਿਰਫ ਪਿਆਰ ਔਰ ਪਿਆਰ ਔਰ ਪਿਆਰ ਸਾਡੇ ਸਮਾਜ 'ਚ ਹੋਣਾ ਚਾਹੀਦਾ। ਬਹੁਤ ਬਹੁਤ ਮਿਹਰਬਾਨੀ।
ਫਸਲ ਵੀ ਪੱਕਣ ਵਾਲੀ ਹੈ ਜੀ ਕਿਸਾਨਾਂ ਦੀ, ਅੱਜ ਦੇ ਦਿਨ ਵਿਸਾਖੀ ਦਾ ਇਹ ਵੀ ਬੜਾ ਵੱਡਾ।
ਇਹ ਦੇਖੋ, ਕਿਸਾਨਾਂ ਦੇ ਤੇ ਹੈ ਵਿਚਾਰਿਆਂ ਦਾ ਇਹ ਕਿ ਸੱਪਾਂ ਦੇ ਸਿਰੇ ਮਿੱਧ ਮਿੱਧ ਕੇ ਤੇ ਵਿਚਾਰੇ ਫਸਲਾਂ ਤੇ ਪੈਲੀਆਂ ਜਾਂਦੇ ਨੇ, ਤੇ ਉਹਦੇ ਬਾਅਦ ਪਰਮਾਤਮਾ ਦਾ ਮਿਹਰ ਹੈ ਉਹਨਾਂ ਤੇ ਕਿ ਉਹ ਪਰਮਾਤਮਾ ਚੰਗੀ ਫਸਲ ਦੇਵੇ, ਮਾੜੀ ਫਸਲ ਦੇਵੇ, ਬੱਦਲ ਕਰੇ ਨਾ ਕਰੇ। ਸੋ ਮੇਰੇ ਫਾਦਰ ਦੱਸਦੇ ਨੇ ਕਿ ਜ਼ਮਾਨਾ ਸੀਗਾ ਜਦੋਂ ਬੋਹੜ, ਤੁਹਾਨੂੰ ਪਤਾ ਪਹਿਲਾਂ ਬੋਹੜ ਲੱਗਦੇ ਸੀਗੇ, ਕਣਕ ਵੱਢ ਕੇ ਥੱਲੇ ਸੁੱਟ ਲੈਣੀ, ਮੁੜ ਕੇ ਪਿੱਛੇ ਨਾ ਇੱਕ ਉਹ ਬੋਹੜ ਬਣਦੇ ਸੀ ਉਹਦੇ ਨਾ ਛਾਪੇ ਛੁਪੇ ਇਕੱਠੇ ਕਰਕੇ ਸਾਰੇ, ਤੇ ਉਹ ਜਾਨਵਰਾਂ ਨੇ ਅੱਗੇ ਤੁਰੇ ਫਿਰਨਾ, ਮਗਰ ਮਗਰ ਜਾਈ ਜਾਣਾ, ਉਹਨੂੰ ਕਣਕ ਨੂੰ ਤੂੜੀ ਨੂੰ ਅੱਡ ਕਰਨਾ, ਫਿਰ ਛੱਜਾਂ 'ਚ ਲੈ ਕੇ ਤੇ ਉਹਨੂੰ ਜਦੋਂ ਹਵਾ ਆਉਣੀ ਤੇ ਦਾਣੇ ਅੱਡ ਹੋ ਜਾਣੇ, ਤੂੜੀ ਅੱਡ ਹੋ ਜਾਣੀ। ਹੁਣ ਉਹ ਗੱਲਾਂ ਖਤਮ ਹੋ ਗਈਆਂ ਨੇ। ਉਦੋਂ ਕਿੰਨਾ ਕਿੰਨਾ ਚਿਰ ਮੀਂਹ ਨਹੀਂ ਸੀ ਪੈਂਦੇ ਹੁੰਦੇ, ਪਰ ਸ਼ਾਇਦ ਸਾਡੀ ਗਲਤੀ ਇਨਸਾਨਾਂ ਦੀ ਕਿ ਅਸੀਂ ਇਹ ਸਾਰਾ ਸਮਾਂ ਆਪਣਾ ਬਦਲ ਲਿਆ, ਵਾਤਾਵਰਨ ਹੀ ਬਦਲ ਲਿਆ, ਤੇ ਅੱਜ ਕੱਲ੍ਹ ਮੀਂਹ ਕਣੀ ਕੋਈ ਪਤਾ ਨਹੀਂ ਲੱਗਦਾ ਕਦੋਂ ਆ ਜਾਂਦਾ। ਤੇ ਫਸਲਾਂ ਪੱਕੀਆਂ ਨੇ, ਇਸ ਗੱਲ ਦੀ ਮੈਂ ਵਧਾਈ ਦਿੰਦਾ। ਲੇਕਿਨ ਅੱਜ ਬੱਦਲ ਹੋਇਆ, ਇਹਦੀ ਘਬਰਾਹਟ ਹੈ, ਮੈਨੂੰ ਵੀ ਘਬਰਾਹਟ ਹੈ ਤੇ ਜਿੰਨੇ ਜ਼ਿਮੀਂਦਾਰ ਭਰਾ ਸਭ ਨੂੰ ਘਬਰਾਹਟ ਹੋਏਗੀ। ਪਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਇਹ ਜਿਹੜੀ ਫਸਲਾਂ ਲੋਕਾਂ ਨੇ ਜਮਾ ਜ਼ਿਮੀਂਦਾਰਾਂ ਨੇ ਮਿਹਨਤ ਕਰਕੇ ਇਹ ਪਕਾਈਆਂ ਨੇ, ਇਹਨਾਂ ਨੂੰ ਜਿਹੜਾ ਫਲ ਮਿਲੇ ਉਹਨਾਂ ਨੂੰ ਇਹਦਾ।
ਪ੍ਰਧਾਨ ਜੀ, ਖਾਲਸਾ ਪੰਥ ਦੀ ਅੱਜ ਦੇ ਦਿਨ ਤੇ ਸਾਜਨਾ ਕੀਤੀ ਸੀ ਗੁਰੂ ਗੋਬਿੰਦ ਸਿੰਘ ਦੇ, ਨੌਜਵਾਨ ਪੀੜ੍ਹੀ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਅੱਜ ਦੇ ਦਿਨ ਦੀ?
ਨੌਜਵਾਨ ਪੀੜ੍ਹੀ ਨੂੰ ਇਹੀ ਹੈ ਜੀ ਕਿ ਆਪਾਂ ਮਿਹਨਤ ਕਰੀਏ। ਅਸੀਂ ਮਿਹਨਤ ਕਰਨੀ ਘਟਾ ਦਿੱਤੀ ਹੈ, ਪੜ੍ਹਾਈ ਵੱਲ ਬਿਲਕੁਲ ਧਿਆਨ ਦੇਣਾ ਬੰਦ ਕਰਤਾ ਹੈ। ਬੱਚੇ ਪੜ੍ਹਨਾ ਬੰਦ, ਬੱਚੇ ਸਿਰਫ ਪੜ੍ਹਾਈ ਪੜ੍ਹਦੇ ਨੇ, ਐਕਸਟਰਾ ਨਹੀਂ ਪੜ੍ਹਦੇ ਬਿਲਕੁਲ, ਨੋਵਲਸ ਵਗੈਰਾ ਦੂਜੀਆਂ ਕਿਤਾਬਾਂ ਨਹੀਂ ਪੜ੍ਹਦੇ, ਜੋ ਕਿ ਪੜ੍ਹਨੀਆਂ ਬਹੁਤ ਲਾਜ਼ਮੀ ਨੇ। ਨਾਲ ਹੀ ਮੈਂ ਮਾਤਾ ਪਿਤਾ ਨੂੰ ਸੰਦੇਸ਼ ਜ਼ਰੂਰ ਦੇਣਾ ਚਾਹੁੰਦਾ ਕਿ ਆਪਣੇ ਬੱਚਿਆਂ ਨਾਲ ਪਿਆਰ ਵਧਾਓ, ਆਪਣੇ ਬੱਚੇ ਨੂੰ ਗਲ ਮਿਲਿਆ ਕਰੋ। ਅਸੀਂ ਜਦੋਂ ਦੂਰੀ ਬੱਚਿਆਂ 'ਚ ਰੱਖਣੀ ਸ਼ੁਰੂ ਕਰ ਲੈਂਦੇ ਨਾ, ਫਾਰਮੈਲਿਟੀ 'ਚ ਪੈ ਜਾਂਦੇ, ਜੇ ਗੋਰੇ ਕਰਦੇ ਦੂਰੋਂ ਹੈਲੋ ਹਾਈ ਕਰਕੇ, ਉਹਦੇ ਨਾਲ ਫਿਰ ਬੱਚੇ ਦੂਰ ਹੋ ਜਾਂਦੇ ਨੇ। ਸੋ ਤੁਹਾਡੇ 'ਚ ਮਾਂ ਪਿਓ ਬੱਚਿਆਂ 'ਚ ਵਿੱਥ ਨਹੀਂ ਕੋਈ ਰਹਿਣੀ ਚਾਹੀਦੀ। ਸਾਨੂੰ ਹਮੇਸ਼ਾ ਗਲ ਮਿਲ ਗਲੇ ਲਾਉਣਾ ਚਾਹੀਦਾ ਜਦੋਂ ਬੱਚਾ ਸਕੂਲੋਂ ਆਉਂਦਾ, ਕਾਲਜੋਂ ਆਉਂਦਾ, ਔਰ ਸਾਨੂੰ ਉਹਦਾ ਧਿਆਨ ਰੱਖਣਾ ਚਾਹੀਦਾ, ਉਹਦੇ ਸੁਭਾਅ ਦਾ ਧਿਆਨ ਰੱਖਣਾ ਚਾਹੀਦਾ, ਬਦਲ ਤਾਂ ਨਹੀਂ ਰਿਹਾ ਕਿਤੇ। ਔਰ ਜੇ ਕੁਝ ਬਦਲ ਰਿਹਾ ਤੇ ਫਿਰ ਸਾਨੂੰ ਉਹਦੇ ਬਾਰੇ ਹੈਲਪ ਲੈਣੀ ਚਾਹੀਦੀ ਕਿਸੇ ਦੀ। ਸੋ ਇਹ ਮੇਰਾ ਬੱਚਿਆਂ ਨੂੰ ਔਰ ਮਾਂ ਪਿਓ ਨੂੰ ਸੰਦੇਸ਼ ਹੈ ਕਿ ਪਿਆਰ ਕਰੋ ਇੱਕ ਦੂਜੇ ਨਾਲ, ਵਿੱਚ ਵਿੱਥ ਨਾ ਆਉਣ ਦਿਓ ਬਿਲਕੁਲ ਵਿੱਚ।
ਠੀਕ।